ਧਾਲੀਵਾਲ ਸਾਹਿਬ ਜੀ, ਇਹ ਹਲਕਾ ਦੱਖਣੀ ਦੀ ਵਾਰਡ ਨੰਬਰ 42 ਹੈ ਜੀ। ਇੱਥੋਂ ਮੈਂ ਕਹਿੰਦਾ ਕਿ ਤੁਸੀਂ ਬੇਫਿਕਰੇ ਹੋ ਜਾਓ। ਇਹ ਵਾਰਡ ਦੀਆਂ ਵੋਟਾਂ, ਬੀਬੀਆਂ, ਬੰਦੇ ਇਸ ਬਸ ਸਵੇਰ ਤੋਂ ਜੀ ਇਹ ਕਹਿ ਰਹੇ ਨੇ ਕਿ 1 ਜੂਨ ਤੋਂ ਸਾਨੂੰ ਮਾੜਾ ਜਿਹਾ ਦੱਸ ਕੇ ਜਾਇਓ ਕਿ ਨਿਸ਼ਾਨ ਪਹਿਲੇ ਨੰਬਰ ਤੇ ਹੋਣਾ ਚਾਹੀਦਾ ਵਾ ਝਾੜੂ ਦਾ, ਕਿ ਫਿਰ ਥੋੜਾ ਜਿਹਾ ਸੌਖਾ ਹੋ ਜਾਂਦਾ ਵਾ। ਬਾਕੀ ਡਾਕਟਰ ਸਾਹਿਬ ਦਾ ਹਲਕੇ ਦੱਖਣੀ ਨਾਲ ਐਸਾ ਪਿਆਰ ਹੋਇਆ ਕਿ ਇਹ ਹਲਕਾ ਦੱਖਣੀ ਪੂਰੇ ਪੰਜਾਬ ਨਾਲੋਂ ਨੰਬਰ 1 ਜਾਊਗਾ ਜੀ। ਆਮ ਆਦਮੀ ਪਾਰਟੀ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਨਯੋਗ ਬਹੁਤ ਹੀ ਪਿਆਰੇ ਐਮਐਲਏ ਸਾਹਿਬ, ਸਾਬਕਾ ਮੰਤਰੀ ਡਾਕਟਰ ਇੰਦਰਬੀਰ ਨਿੱਝਰ ਜੀ, ਜਿਨ੍ਹਾਂ ਦੀ ਅਗਵਾਈ ਤੇ ਅੱਜ 100 ਦਿਨ ਮੀਟਿੰਗਾਂ ਕਰ ਰਹੇ। ਇਸ ਮੀਟਿੰਗ ਦੇ ਪ੍ਰਬੰਧਕ ਸ਼ੇਰੇ ਪੰਜਾਬ ਜੀ
ਹੋ ਗਏ, ਕਿਹੜੀ ਸੜਕ ਬਣਨ ਵਾਲੀ ਹੈ, ਕਿਹੜੀ ਗਲੀ ਬਣਨ ਵਾਲੀ ਹੈ, ਸਾਰੇ ਕੌਂਸਲਰ ਦੇ ਕੰਮ ਹੁੰਦੇ ਆ। ਉਹਨਾਂ ਨੇ ਇਹ ਸਾਰੇ ਪਲੈਨਿੰਗ ਕਰਦੇ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਐਮਪੀ ਦੀਆਂ ਚੋਣਾਂ ਜਿਹੜੀਆਂ ਨੇ, ਉਹਨਾਂ ਦੇ ਕਰਕੇ ਜਿਹੜਾ ਵਾ ਸਿਆਸਤ ਜਿਹੜੀ ਹਰ ਪਾਸੇ ਹੀ ਗਰਮਾਈ ਹੋਈ ਹੈ। ਇਸੇ ਹੀ ਸਬੰਧ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਵਾ ਆਪਣਾ ਇਲਾਕਾ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਸੁਲਤਾਨਵਿੰਡ ਰੋਡ ਦਾ ਇਲਾਕਾ ਸੀ, ਉੱਥੇ ਜਿਹੜਾ ਸੀ ਅੱਜ ਇੱਕ ਮੁੱਖ ਜਿਹੜੀ ਸੀ ਮੀਟਿੰਗ ਜਿਹੜੀ ਉਹ ਰੱਖੀ ਗਈ ਸੀ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੋ ਕਿ ਅੱਜ ਇਲਾਕਾ ਜੋ ਸੁਲਤਾਨਵਿੰਡ ਰੋਡ ਦਾ ਇਲਾਕਾ ਸੀ, ਉੱਥੇ ਪਹੁੰਚੇ ਤੇ ਬੜੀ ਹੀ ਧਾਕੜ ਸਪੀਚ ਦਿੱਤੀ ਤੇ ਕਿਹਾ ਕਿ ਵੱਡੀ ਜਿਹੜੀ ਲੀਡ ਦੇ ਨਾਲ ਜਿਹੜਾ ਵਾ ਜਿੱਤ ਪ੍ਰਾਪਤ ਜਿਹੜੀ ਆ ਉਹ ਕਰਨਗੇ। ਆਪਣਾ ਬੜਾ ਵਧੀਆ ਜਿਹੜੀ ਧਾਕੜ ਸਪੀਚ ਦਿੱਤੀ ਸੀ। ਸਰਦਾਰ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਅੱਜ ਇਲਾਕੇ ਦੇ ਵਿੱਚ ਆਏ ਹੋ ਤਾਂ ਬੜਾ ਸੋਹਣਾ ਜਿਹੜਾ ਪ੍ਰਭਾਵ ਵੀ ਦੇਖਣ ਨੂੰ ਮਿਲਿਆ, ਬੜਾ ਸੋਹਣਾ ਸਹਿਯੋਗ ਮਿਲਿਆ। ਕਿਵੇਂ ਦੇ ਲੱਗੇ ਲੋਕਾਂ ਦਾ ਪਿਆਰ?
ਨਹੀਂ, ਅਸੀਂ ਚੋਣ ਪ੍ਰਚਾਰ ਦੇ ਤਹਿਤ ਸਾਰੇ ਹਲਕੇ ਦੇ ਵਿੱਚ ਨੁੱਕੜ ਮੀਟਿੰਗਾਂ ਕਰਦੇ, ਛੋਟੀ ਛੋਟੀਆਂ।
ਜੀ। ਹਾਂਜੀ।
ਉਹ ਤੋਂ ਬਾਅਦ ਵੱਡੇ ਰੋਡ ਸ਼ੋਅ ਵਗੈਰਾ ਹੋਣਗੇ।
ਜੀ।
ਸੋ ਅੱਜ ਇਹ ਵਾਰਡ ਨੰਬਰ 42 ਦੀ ਮੀਟਿੰਗ ਸੀ ਕਿ ਪਹਿਲਾਂ ਡਾਕਟਰ ਸਾਹਿਬ ਨੇ ਹੋਰ ਵਾਰਡਾਂ ਦੇ ਵਿੱਚ ਮੀਟਿੰਗ ਕਰਾਈ, ਡਾਕਟਰ ਨਿੱਝਰ ਹੋਣੀ, ਕਿਉਂਕਿ ਇਸ ਹਲਕੇ ਤੋਂ ਸਾਡੇ ਐਮਐਲਏ ਐਮ ਸਾਬਕਾ ਮੰਤਰੀ।
ਜੀ। ਜੀ, ਜੀ।
ਸੋ ਤੁਸੀਂ ਲੋਕਾਂ ਦਾ ਪਿਆਰ ਦੇਖਿਆ, ਕਿੰਨਾ ਪਿਆਰ ਕਰਦੇ।
ਜੀ।
ਬਹੁਤ ਵਧੀਆ ਹੰਗਾਰਾ।
ਜੀ।
ਔਰ ਜੋ ਮਾਨ ਸਾਹਿਬ ਨੇ ਕਿਹਾ ਸੀ 13-0, 13-0 ਹੋਊਗਾ ਜੀ, ਤੁਸੀਂ ਪਤਾ।
ਜੀ। ਗੱਲ ਦੱਸੀ ਜੀ, 13-0 ਵਾਲਾ ਜਿਹੜਾ ਸੁਪਨਾ ਵਾ ਉਹ ਜ਼ਰੂਰ ਜਿਹੜਾ ਵਾ ਕਹਿੰਦੇ ਆ ਵੀ ਸਾਕਾਰ ਕਰਾਂਗੇ ਆਪਣਾ ਜਿਹੜਾ ਵਾ ਇਸ ਵਾਰੀ ਦੇ ਵਿੱਚ। ਤੇ ਨੁੱਕਰ ਮੀਟਿੰਗ ਹੋਈ ਸੀ ਆਪਣਾ, ਹੁਣ ਵੱਡੀਆਂ ਵੱਡੀਆਂ ਜਿਹੜੀਆਂ ਮੀਟਿੰਗਾਂ ਵਾ ਉਹ ਵੀ ਰੱਖੀਆਂ ਜਾਣਗੀਆਂ। ਤੇ ਆਉਣ ਵਾਲਾ ਸਮੇਂ ਦੇ ਵਿੱਚ ਹੁਣ ਦੇਖਣਾ ਇਹ ਹੋਏਗਾ ਕਿ ਜਿਹੜੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਸੀਟ ਵਾ ਕਿਸ ਦੀ ਝੋਲੀ ਜਿਹੜਾ ਵਾ ਉਹ ਪੈਂਦੀ ਹੈ। ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਬੜੇ ਹੀ ਜੁਝਾਰੂ ਜਿਹੜੇ ਸਾਡੇ ਜਿਹੜੇ ਆਗੂ ਨੇ, ਉਹਨਾਂ ਦੇ ਵੱਲੋਂ ਜਿਹੜਾ ਆਪਣਾ ਸੀ ਸਰਦਾਰ ਸ਼ੇਰੇ ਪੰਜਾਬ ਸਿੰਘ, ਉਹਨਾਂ ਨੇ ਇੱਕ ਬੜਾ ਹੀ ਸੋਹਣਾ ਹੰਗਾਮਾ ਮੀਟਿੰਗ ਕੀਤੀ ਗਈ, ਜਿੱਥੇ ਕਿ ਮੁੱਖ ਅਤਿਥੀ ਵਜੋਂ ਕਾਫੀ ਸ਼ਖਸੀਅਤਾਂ ਨੇ ਜਿਹੜਾ ਗੱਲਬਾਤ ਕੀਤੀ, ਆਪਣੇ ਵਿਚਾਰ ਰੱਖੇ ਤੇ ਦੱਸਿਆ ਕਿ ਇਸ ਵਾਰੀ ਵੀ ਜਿਹੜਾ ਵੱਡੀ ਲੀਡ ਦੇ ਨਾਲ ਜਿਹੜਾ ਵਾ ਜਿੱਤ ਪ੍ਰਾਪਤ ਜਿਹੜੀ ਉਹ ਕੀਤੀ ਜਾਏਗੀ। ਸਾਡੇ ਨਾਲ ਜਿਹੜਾ ਖੁਦ ਸ਼ੇਰੇ ਪੰਜਾਬ ਜੀ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰਦਾਰ ਸਾਹਿਬ, ਅੱਜ ਬੜਾ ਹੀ ਸੋਹਣਾ ਭਰਵਾਂ ਹੰਗਾਰਾ ਮਿਲਿਆ ਇਲਾਕਾ ਨਿਵਾਸੀਆਂ ਦੇ ਵੱਲੋਂ ਵੀ ਆ, ਤੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਆਏ ਨੇ, ਕੈਬਨਿਟ ਮੰਤਰੀ ਸਾਹਿਬ, ਜੋ ਕਿ ਐਮਪੀ ਚੋਣ ਲੜ ਰਹੇ ਨੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੇ ਸਾਰੇ ਪਿਆਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਡੀਆ ਨਿਊਜ਼ ਮੇਰੇ ਵੀਰ ਲਵ ਗਿੱਲ, ਤੁਹਾਡਾ ਤੇ ਪਹਿਲਾਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ ਚੋਂ ਕੱਢ ਕੇ ਸਾਡੀਆਂ ਸਾਰੀਆਂ ਮੀਟਿੰਗਾਂ ਅਟੈਂਡ ਕਰਦੇ ਜੇ। ਦੂਜਾ, ਦਾਸ ਸ਼ੇਰੇ ਪੰਜਾਬ ਸਿੰਘ, ਵਾਰਡ ਨੰਬਰ ਪੁਰਾਣੀ 42, ਨਵੀਂ 41 ਜੀ, ਹਲਕਾ ਦੱਖਣੀ। ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਦੱਖਣੀ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਕੀਤੀ ਗਈ। ਕੱਲ੍ਹ ਸਾਨੂੰ ਉਹਨਾਂ ਨੇ ਮੈਸੇਜ ਆਇਆ ਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਜੇ ਕਿ ਲੋਕ ਸਭਾ ਦੀ ਇਲੈਕਸ਼ਨ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਕੈਪਟਨ ਮੰਤਰੀ ਪੰਜਾਬ, ਉਹਨਾਂ ਨੂੰ ਮਾਨ ਸਰਕਾਰ ਨੇ ਮੈਦਾਨ ਵਿੱਚ ਉਤਾਰਿਆ ਵਾ। ਅਸੀਂ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਜੀ ਦੇ ਨਾਲ ਡਾਕਟਰ ਸਾਹਿਬ ਦੀ ਪੂਰੀ ਟੀਮ, ਪੂਰਾ ਹਲਕਾ ਦੱਖਣੀ ਤੇ ਖਾਸ ਕਰ ਇਹ ਵਾਰਡ ਨੰਬਰ 42 ਸਾਡੇ ਦਫ਼ਤਰ ਦੀ ਪੂਰੀ ਟੀਮ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਬਹੁਤ ਪਿਆਰੇ ਵੀਰ ਸਰਦਾਰ ਚੇਅਰਮੈਨ ਜਸਪ੍ਰੀਤ ਸਿੰਘ ਵੀਰ ਜੀ ਪਹੁੰਚੇ, ਸਰਬਜੋਤ ਸਿੰਘ ਧੰਜਲ ਜੀ ਵਾਟਰ ਸਪਲਾਈ ਦੇ ਡਾਇਰੈਕਟਰ ਜਿਹੜੇ ਬਣੇ ਨੇ, ਹਰਪ੍ਰੀਤ ਸਿੰਘ ਬੇਦੀ ਉਹਨਾਂ ਦੇ ਡਾਕਟਰ ਸਾਹਿਬ ਦੇ ਨਾਲ ਪੀਏ ਨਵਨੀਤ ਸ਼ਰਮਾ, ਗਗਨਦੀਪ ਸਿੰਘ ਖੰਡਿਆਂ ਵਾਲੇ, ਸਾਡੀ ਪੂਰੀ ਟੀਮ। ਗੁਰੂ ਕੇ ਮਹਿਲ ਤੋਂ ਸੋਨੂ ਬਾਬਾ ਜੀ ਨੇ ਪਹੁੰਚਣਾ ਸੀ, ਉਹਨਾਂ ਨੂੰ ਕੋਈ ਕੰਮ ਪੈ ਗਿਆ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਰਿਸ਼ਪਾਲ ਸਿੰਘ ਬਾਬਾ ਵੀਰ ਜੀ ਪਹੁੰਚੇ ਨੇ। ਸਾਡੀ ਟੀਮ ਦੀਪਕ ਸਿੰਘ, ਵਿਕਰਮਜੀਤ ਸਿੰਘ ਵਿੱਕੀ, ਅਵਤਾਰ ਸਿੰਘ ਚੌਹਾਨ, ਦਲੀਪ ਸਿੰਘ, ਅਵਤਾਰ ਸਿੰਘ, ਮੈਂ ਸਾਰਿਆਂ ਦਾ ਸੁਖਵੀਰ, ਸਾਰਿਆਂ ਦਾ ਸਮਾਂ ਲਊਂਗਾ, ਟਾਈਮ ਲਊਂਗਾ ਤੇ ਨਾ ਬਹੁਤ ਜ਼ਿਆਦਾ ਸਮਾਂ ਬਹੁਤ ਜ਼ਿਆਦਾ ਲੱਗੇਗਾ।
ਹਾਂਜੀ,
ਤੇ ਅੱਜ ਦੀ ਮੀਟਿੰਗ ਦਾ ਏਜੰਡਾ ਕੀ ਸੀ ਕਿ ਮੀਟਿੰਗਾਂ ਇਹ ਰੈਲੀ ਜਿਹੜੀ ਇਲੈਕਸ਼ਨ ਆ ਰਹੀ ਆ 1 ਜੂਨ ਨੂੰ, ਉਹਦੀ ਇਲੈਕਸ਼ਨ ਦੇ ਵਿੱਚ ਅਸੀਂ ਸਾਰਿਆਂ ਇਹ ਡਾਕਟਰ ਆਪਣੇ ਧਾਲੀਵਾਲ ਸਾਹਿਬ ਦੇ ਨਾਲ ਖੜ੍ਹੇ ਹਾਂ, ਉਹਨਾਂ ਨੂੰ ਬਹੁਤ ਜ਼ਿਆਦਾ ਵੱਡੀ ਲੀਡ ਨਾਲ ਜਿਤਾ ਕੇ ਅਸੀਂ ਦਿੱਲੀ ਭੇਜਣਾ ਵਾ।
ਜੀ। ਤਾਂ ਬੜਾ ਸੋਹਣਾ ਭਰਵਾਂ ਹੀ ਹੰਗਾਰਾ ਮਿਲਿਆ, ਉਹਨਾਂ ਨੇ ਤਾਰੀਫ ਵੀ ਕਾਫੀ ਕੀਤੀ ਕਿ ਇਲਾਕੇ 'ਚੋਂ ਬੜਾ ਸੋਹਣਾ ਰਿਸਪੌਂਸ ਜਿਹੜਾ ਉਹ ਦੇਖਣ ਨੂੰ ਮਿਲਿਆ, ਤਾਂ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਰੀਫ ਕੋਈ ਸਾਡੀ ਨਹੀਂ ਬਣਦੀ ਜੀ, ਇਹ ਤਾਰੀਫ ਹੀ ਡਾਕਟਰ ਸਾਹਿਬ ਦੀ ਆ ਜੀ। ਡਾਕਟਰ ਸਾਹਿਬ ਦਾ ਹੀ ਹੈ ਸਾਡੀ ਵਾਰਡ ਦੇ ਨਾਲ ਇੰਨਾ ਜ਼ਿਆਦਾ ਪਿਆਰ ਵਾ ਕਿ 2 ਸਾਲਾਂ ਦੇ ਵਿੱਚ ਅਸੀਂ ਆਪਣਾ ਦਫ਼ਤਰ ਖੋਲ੍ਹਿਆ ਵਾ, ਡਾਕਟਰ ਸਾਹਿਬ ਖੋਲ੍ਹ ਕੇ ਗਏ ਨੇ ਤੂੰ ਸਾਲੇ ਮੇਨ ਬਾਜ਼ਾਰ ਦੇ ਵਿੱਚ। ਉਹ ਦਫ਼ਤਰ ਦੇ ਵਿੱਚੋਂ ਬਹੁਤ ਸਾਰੇ ਕੰਮ ਹੋ ਗਏ ਨੇ, ਜਿਸ ਤਰ੍ਹਾਂ ਚੈਂਬਰ, ਗਲੀਆਂ, ਤਕਰੀਬਨ ਸਾਡੇ ਦਫ਼ਤਰ ਤੋਂ ਹੁਣ ਤੱਕ ਬੁਢਾਪਾ ਪਿਲਸਣਾਂ ਲੱਗ ਚੁੱਕੀਆਂ ਨੇ, 2500 ਦੇ ਕਰੀਬ ਵੋਟਰ ਕਾਰਡ ਬਣ ਗਏ ਨੇ, ਹੋਰ ਵੀ ਐਰਾ ਵਗੈਰਾ ਬਹੁਤ ਜ਼ਿਆਦਾ ਕੰਮ ਹੋ ਗਏ ਨੇ। ਉਸੇ ਕੰਮਾਂ ਨੂੰ ਰੱਖਦਿਆਂ ਹੋਇਆਂ ਇਹ ਇਲਾਕੇ ਦਾ ਬਹੁਤ ਜ਼ਿਆਦਾ ਪਿਆਰ ਵਾ ਕਿ ਜਿੱਥੇ ਵੀ ਇਹ ਸਾਨੂੰ ਡਾਕਟਰ ਸਾਹਿਬ ਹੁਕਮ ਲਾਉਣਗੇ ਨਾ, ਕੱਲ੍ਹ ਫਿਰ ਇੱਕ ਮੀਟਿੰਗ ਰੱਖੋ, ਉਹ ਮੀਟਿੰਗ ਕੱਲ੍ਹ ਇਸੇ ਨਾਲੋਂ ਵੀ ਵੱਡੀ ਹੋਊਗੀ ਇਹ ਸਾਰਾ ਡਾਕਟਰ ਸਾਹਿਬ ਦਾ ਪਿਆਰ ਵਾ ਤੇ ਤਾਂ ਕਿ ਬਹੁਤ ਸੋਹਣਾ ਇਕੱਠ ਹੋਇਆ ਵਾ।
ਜੀ। ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਖਾਸ ਗੱਲਬਾਤ ਜਿਹੜੀ ਆਪਣਾ ਸ਼ੇਰੇ ਪੰਜਾਬ ਜੀ ਉਹਨਾਂ ਦੇ ਨਾਲ ਕੀਤੀ ਤੇ ਅੱਜ ਜਿਹੜਾ ਸੀ ਐਮਪੀ ਦੀ ਚੋਣ ਜਿਹੜੀ ਸੀ ਉਹ ਲੜ ਰਹੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਸ਼ਿਰਕਤ ਕੀਤੀ ਤੇ ਆਪਣਾ ਬੜਾ ਹੀ ਜ਼ੋਰਦਾਰ ਸਪੀਚ ਦੇ ਨਾਲ ਜਿਹੜਾ ਕਿਹਾ ਕਿ ਵੱਡੀ ਲੀਡ ਦੇ ਨਾਲ ਜਿਹੜਾ ਵਾ ਇਸ ਵਾਰੀ ਵੀ ਜਿਹੜਾ ਵਾ ਜਿੱਤ ਪ੍ਰਾਪਤ ਜਿਹੜੀ ਉਹ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਇਹਨਾਂ ਦੀ ਟੀਮ ਆ ਸ਼ੇਰੇ ਪੰਜਾਬ ਜੀ ਦੀ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਝਾਤੀ ਮਰਾ ਦਿੱਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਬੜਾ ਜ਼ੋਰਦਾਰ ਸਵਾਗਤ ਜਿਹੜਾ ਸੀ ਉਹ ਕੀਤਾ ਗਿਆ। ਇਹ ਸਰਦਾਰ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ, ਉਹਨਾਂ ਦੀ ਰਹਿਨੁਮਾਈ ਹੇਠ ਕਹਿੰਦੇ ਜੀ ਸਾਰਾ ਕਾਰਜ ਹੋਇਆ ਵਾ। ਹੁਣ ਦੇਖਣਾ ਇਹ ਹੋਏਗਾ ਕਿ ਕਿਸ ਤਹਿਤ ਜਿਹੜੀਆਂ ਤੇ ਕਿੰਨੇ ਵੱਡੇ ਮਾਰਜਨ ਦੇ ਨਾਲ ਜਿਹੜਾ ਵਾ ਜਿੱਤ ਪ੍ਰਾਪਤ ਹੁੰਦੀ ਆ। ਬਾਕੀ ਇਦਾਂ ਦੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਜਰੂਰ ਤੁਸੀਂ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ cameraman Manjinder Singh Sonu, Viral Post India ਤੋਂ।